ਆਪਾਂ ਆ ਗਏ ਆਪਣੇ ਬਾਲਕੋਨੀ ਗਾਰਡਨ 'ਚ ਤੇ ਹੁਣ ਆਪਾਂ ਤੋੜਦੇ ਹਾਂ ਆਹ ਪਾਲਕ। ਤੇ ਬੱਦਲ ਬਹੁਤ ਨੇ, ਮਾੜੀ ਮਾੜੀ ਭੂਰ ਪੈ ਰਹੀ ਹੈ ਤੇ ਦੇਖੋ ਬੱਦਲ ਬਹੁਤ ਜ਼ਿਆਦਾ ਨੇ ਤੇ ਨਿੱਕਾ ਨਿੱਕਾ ਮੀਂਹ ਪੈ ਰਿਹਾ, ਠੰਡੀ ਹਵਾ ਚੱਲਦੀ ਪਈ ਜਿਵੇਂ ਸ਼ਿਮਲਾ ਹੋਵੇ। ਤੇ ਆਪਾਂ ਲੱਗੇ ਹਾਂ ਪਾਲਕ ਦੇ ਪਕੌੜੇ ਬਣਾਉਣ ਤੇ ਪਾਲਕ ਨੂੰ ਲੱਗੇ ਹਾਂ ਤੋੜਨ। ਜਲਦੀ ਜਲਦੀ ਤੋੜ ਲੈਂਦੇ ਹਾਂ ਤੇ ਫਿਰ ਥੱਲੇ ਜਾ ਕੇ ਛਾਂਟੀ ਕਰ ਲਾਂਗੇ। ਆਪਣੀ ਪਾਲਕ ਵਾਧੂ ਬਣੀ ਹੋਈ। ਅੱਜ ਕੱਲ੍ਹ ਆਪਾਂ ਇਸ ਤਰ੍ਹਾਂ ਬੀਜ ਸਕਦੇ ਹਾਂ, ਨਾਲੇ ਇਹ ਹੁੰਦਾ ਵੀ ਦੂਰੋਂ ਖੇਤ ਚੋਂ ਲਿਆਉਣੀ ਜਾਂ ਮੰਡੀ ਚੋਂ ਲਿਆਉਣੀ, ਟਾਈਮ ਲੱਗ ਜਾਂਦਾ, ਤੇ ਘਰੇ ਆਪਾਂ ਜਲਦੀ ਜਲਦੀ ਪਕੌੜੇ ਬਣਾਉਣੇ ਜਾਂ ਕੁਛ ਵੀ ਕਰਨਾ ਤੇ ਆਪਾਂ ਇਹਨੂੰ ਤੋੜ ਸਕਦੇ ਹਾਂ। ਲਓ ਜੀ, ਆਪਾਂ ਤੋੜ ਲਈਏ ਸਾਰੀ। ਆਪਾਂ ਇਹਨੂੰ ਕੱਟ ਲਿਆ ਕਰਦ ਦੇ ਨਾਲ ਤੇ ਭਰ ਲਈ ਆਪਦੀ ਟੋਕਰੀ, ਤੇ ਇਹ ਆਪਾਂ ਨੂੰ ਵਾਧੂ ਆ। ਤੇ ਜਦੋਂ ਆਪਾਂ ਇੱਦਾਂ ਮੈਂ ਨਾ ਚਾਕੂ ਦੇ ਨਾਲ ਕਟਿੰਗ ਕਰ ਲਈ, ਹੱਥ ਨਾਲ ਵੀ ਤੋੜ ਲਈਦੀ, ਥੋੜ੍ਹੀ ਜਿਹੀ ਤੋੜੀ ਸੀ, ਫਿਰ ਮੈਂ ਕਿਹਾ ਚੱਲ ਚਾਕੂ ਨਾਲ ਕਟਿੰਗ ਕਰ ਲਾਂ। ਜੇ ਚਾਕੂ ਨਾਲ ਕਟਿੰਗ ਕਰੀਏ ਨਾ ਤੇ ਇਹ ਦੁਬਾਰਾ ਬਹੁਤ ਸੋਹਣੀ ਫਿਰ ਦੁਬਾਰਾ ਫੁੱਟ ਆਊਗੀ ਥੱਲਿਓਂ। ਤੇ ਚਲੋ ਜੀ, ਕਰਦੇ ਹਾਂ ਆਪਾਂ ਤਿਆਰੀ ਤੇ ਹੁਣ ਇਹਨੂੰ ਲੈ ਚੱਲੀਏ। ਆਪਾਂ ਇਹਨੂੰ ਚੰਗੀ ਤਰ੍ਹਾਂ ਕਰ ਲਿਆ ਸਾਫ਼ ਤੇ ਇੱਧਰ ਆ ਦੇਖੋ ਸਾਰੀਆਂ ਡੰਡੀਆਂ ਜਿਹੜੀਆਂ ਫਾਲਤੂ ਡੰਡੀਆਂ ਸੀ ਉਹ ਵੀ ਤੋੜ ਦਿੱਤੀਆਂ। ਤੇ ਇਹ ਜਿਹੜੇ ਇੱਦਾਂ ਆਹ ਪੱਤੇ ਖਰਾਬ ਹੁੰਦੇ ਆ ਨਾ, ਇਹ ਵੀ ਨਹੀਂ ਪਾਉਣੇ ਚਾਹੀਦੇ, ਮਾੜਾ ਮੋਟਾ ਕੋਈ ਇਹ ਹੋ ਜਾਂਦਾ। ਵੈਸੇ ਇਹ ਬਿਨਾਂ ਰੇਹ ਸਪਰੇਅ ਤੋਂ, ਇਹਨੂੰ ਕੁਛ ਵੀ ਨਹੀਂ ਕੀਤਾ ਹੋਇਆ, ਬਸ ਇੱਕ ਦਿਨ ਖੱਟੀ ਲੱਸੀ ਦਾ ਛਿੱਟਾ ਮਾਰਿਆ ਸੀ। ਤੇ ਇੱਦਾਂ ਆਪਾਂ ਘਰ ਦੀ ਬਗੀਚੀ ਵਿੱਚ ਹੀ ਲਾ ਸਕਦੇ ਹਾਂ ਤੇ ਕਈ ਵਾਰੀ ਨਹੀਂ ਕੋਈ ਸਬਜ਼ੀ ਦਿਸਦੀ ਤੇ ਆਪਾਂ ਇਹਦਾ ਕੁਛ ਵੀ ਬਣਾ ਸਕਦੇ ਹਾਂ। ਪਹਿਲਾਂ ਮੇਰਾ ਇਰਾਦਾ ਸੀਗਾ ਵੀ ਅੱਜ ਪਕੌੜੇ ਬਣਾਵਾਂ, ਤੇ ਹੁਣ ਬੱਚਿਆਂ ਨੇ ਡਿਮਾਂਡ ਕਰਤੀ, ਕਹਿੰਦੇ ਨਹੀਂ ਸਾਨੂੰ ਆਲੂ ਪਾਲਕ ਦੀ ਸਬਜ਼ੀ ਬਣਾ ਦਿਓ। ਤੇ ਫਿਰ ਇਸ ਕਰਕੇ ਹੁਣ ਮੈਂ ਆਲੂ ਪਾਲਕ ਦੀ ਸਬਜ਼ੀ ਬਣਾਉਣ ਲੱਗੀ ਹਾਂ। ਤੇ ਸਬਜ਼ੀ ਬਣਾਵਾਂਗੇ ਇਹਨੂੰ ਕੱਟ ਕੇ, ਇਹਨੂੰ ਹੁਣ ਧੋ ਕੇ ਰੱਖ ਲੈਂਦੇ ਹਾਂ, ਫਿਰ ਇਹਨੂੰ ਕੱਟ ਲਾਂਗੇ। ਸੋਚਿਆ ਸੀ ਕਿ ਪਾਲਕ ਨੂੰ ਕੱਟ ਕੇ ਸਬਜ਼ੀ ਬਣਾਉਂਦੇ ਆਲੂ ਪਾਲਕ, ਪਰ ਤੁਹਾਨੂੰ ਪਤਾ ਘਰ ਦੇ ਵਿੱਚ ਜਿੰਨੇ ਮੈਂਬਰ ਹੋਣ ਸਾਰਿਆਂ ਦੀਆਂ ਵੱਖ-ਵੱਖ ਸਲਾਹਾਂ। ਤੇ ਫਤਿਹ ਨੇ ਇੱਕਦਮ ਆਣ ਕੇ ਕਹਿ ਦਿੱਤਾ, ਕਹਿੰਦਾ ਨਾ ਮੈਂ ਤਾਂ ਪਾਲਕ ਪਨੀਰ ਖਾਊਂਗਾ। ਸਿੰਮੂ ਕਹਿ ਰਿਹਾ ਸੀ ਪਾਲਕ ਦੇ ਪਕੌੜੇ ਬਣਾਓ। ਤੇ ਸੋ ਡਿਸੀਜਨ ਇਹ ਹੋਇਆ ਆ ਕਿ ਪਾਲਕ ਪਨੀਰ ਦੀ ਸਬਜ਼ੀ ਬਣਨ ਲੱਗੀ ਆ। ਤੇ ਐਨ ਮੌਕੇ ਤੇ ਆਣ ਕੇ ਸਬਜ਼ੀ ਕੁਛ ਹੋਰ ਤਰੀਕੇ ਨਾਲ ਬਣਾਉਣੀ ਹੁੰਦੀ ਆ, ਬੱਚੇ ਕੁਛ ਹੋਰ ਤਰੀਕੇ ਨਾਲ ਕਹਿ ਦਿੰਦੇ, ਕਹਿੰਦੇ ਮੈਂ ਕਹਿੰਦਾ ਮੈਂ ਕੱਟ ਕੇ ਬਣਾਈ ਹੋਈ ਆਲੂ ਪਾਲਕ ਦੀ ਸਬਜ਼ੀ ਨਹੀਂ ਖਾਊਂਗਾ, ਮੈਂ ਖਾਊਂਗਾ ਪਾਲਕ ਪਨੀਰ।
ਤੇ ਸੋ ਹੁਣ ਆਪਾਂ ਬਣਾਉਣ ਲੱਗੇ ਹਾਂ ਪਾਲਕ ਪਨੀਰ। ਹੋ ਗਿਆ ਤੇਲ ਗਰਮ ਤੇ ਇਹਦੇ 'ਚ ਆਪਾਂ ਪਾਤਾ ਜੀਰਾ। ਜੀਰਾ ਪਾਤਾ ਤੇ ਹੁਣ ਆਪਾਂ ਨਾਲ ਦੀ ਨਾਲ ਹੀ ਜੀਰਾ ਤਾਂ ਜਲਦੀ ਫਰਾਈ ਹੋ ਜਾਂਦਾ ਨਾ, ਪਿਆਜ਼ ਪਾ ਦਾਂਗੇ। ਹੁਣ ਆਪਾਂ ਪਿਆਜ਼ ਪਾ ਪਿਆਜ਼ ਪਾਤੇ ਤੇ ਆ ਆਪਾਂ ਟਮਾਟਰ ਦੀ ਤੇ ਲਸਣ ਦੀ, ਅਦਰਕ ਦੀ ਗ੍ਰੇਵੀ ਬਣਾ ਕੇ ਰੱਖੀ ਏ। ਆ ਜਿਹੜੀ ਲਸਣ, ਟਮਾਟਰ ਤੇ ਮਾੜਾ ਜਿਹਾ ਅਦਰਕ ਪਾਇਆ, ਇਹ ਤਿੰਨਾਂ ਚੀਜ਼ਾਂ ਦੀ ਪੇਸਟ ਬਣਾਈ ਹੈ। ਤੇ ਆ ਆਪਾਂ ਪਿਆਜ਼ ਕੱਟ ਕੇ ਲਏ ਨੇ ਤੇ ਇਹ ਆਪਣੇ ਪਿਆਜ਼ ਭੁੱਜ ਜਾਣ। ਚਲੋ ਜੀ, ਆਪਾਂ ਪਿਆਜ਼ ਭੁੱਜੇ ਰੱਖਿਆ ਤੇ ਇੱਧਰ ਆਪਾਂ ਨਾ ਪਾਲਕ ਨੂੰ ਗ੍ਰਾਈਂਡ ਕਰਕੇ ਰੱਖ ਲਿਆ। ਤਿੰਨ ਸੌ ਗ੍ਰਾਮ ਪਾਲਕ ਨੇ ਅੱਜ ਮੇਰਾ ਦਿਮਾਗ ਪੂਰੀ ਤਰ੍ਹਾਂ ਨਾਲ ਘੁਮਾਇਆ। ਕੋਈ ਬੱਚਾ ਕਹਿ ਰਿਹਾ ਸੀਗਾ ਪਾਲਕ ਦੇ ਪਕੌੜੇ ਬਣਾਓ, ਕੋਈ ਕਹਿ ਰਿਹਾ ਸੀ ਆਲੂ ਪਾਲਕ, ਤੇ ਅਖੀਰ ਤੇ ਫੈਸਲਾ ਹੋਇਆ ਪਾਲਕ ਪਨੀਰ ਬਣਾਉਣ ਦਾ। ਪਿਆਜ਼ ਆਪਣੇ ਪੂਰੀ ਤਰ੍ਹਾਂ ਨਾਲ ਭੁੱਜ ਗਏ ਨੇ ਤੇ ਹੁਣ ਆਪਾਂ ਪਾ ਦਾਂਗੇ ਟਮਾਟਰ, ਲਸਣ ਦੀ ਪਿਊਰੀ। ਆਪਾਂ ਪਾਵਾਂਗੇ ਨਮਕ। ਆਪਾਂ ਪਾਤਾ ਨਮਕ ਤੇ ਨਾਲ ਆਪਾਂ ਐਡ ਕਰਾਂਗੇ ਹਲਦੀ। ਆਪਾਂ ਪਾਤੀ ਹਲਦੀ। ਦੇਖੋ ਮਸਾਲਾ ਮਸਾਲਾ ਇਸ ਤਰ੍ਹਾਂ ਦਾ ਭੁੱਜਣਾ ਚਾਹੀਦਾ। ਤੇ ਹੁਣ ਆਪਾਂ ਇਹ ਜਿਹੜਾ ਆਪਣਾ ਘਰ ਦਾ ਬਣਾਇਆ ਹੋਇਆ ਮਸਾਲਾ, ਇਹ ਪਾ ਦਾਂਗੇ ਇੱਕ ਚਮਚ ਧਨੀਆ ਪਾਊਡਰ। ਤੇ ਹੁਣ ਆਪਾਂ ਪਾ ਦਾਂਗੇ ਇਹ ਵਾਲਾ ਮਸਾਲਾ ਜਿਹੜਾ ਆਪਾਂ ਬਹੁਤ ਸਾਰੀਆਂ ਚੀਜ਼ਾਂ ਪਾ ਕੇ ਬਣਾਇਆ ਹੋਇਆ। ਇਸ ਸਬਜ਼ੀ ਦੇ ਵਿੱਚ ਨਾ ਬਹੁਤ ਸਵਾਦ ਲੱਗਦਾ। ਹੁਣ ਆਪਾਂ ਇਹ ਵਾਲਾ ਮਸਾਲਾ ਬਣਾ ਦਾਂਗੇ। ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਲਕ ਵਾਲਾ ਪਾਣੀ ਪਾਵਾਂਗੇ, ਹਲਕਾ ਜਿਹਾ। ਹੁਣ ਜਦੋਂ ਆਪਣਾ ਮਸਾਲਾ ਪ੍ਰੋਪਰ ਤਰੀਕੇ ਨਾਲ ਭੁੱਜ ਗਿਆ ਤੇ ਆਪਾਂ ਵਿੱਚ ਪਾਲਕ ਪਾ ਦਾਂਗੇ। ਮਸਾਲਾ ਦੇਖੋ ਆਪਣਾ ਕਿੰਨਾ ਸੋਹਣਾ ਭੁੱਜਿਆ। ਦੇਖੋ ਮਸਾਲਾ ਬਹੁਤ ਹੀ ਜ਼ਿਆਦਾ ਸੋਹਣਾ ਭੁੱਜ ਗਿਆ ਮਸਾਲਾ, ਕਿੰਨਾ ਜਾਲੀਦਾਰ ਹੈ। ਤੇ ਹੁਣ ਆਪਾਂ ਪਾ ਦਾਂਗੇ ਪਾਲਕ। ਇਹ ਆਪਣੇ ਕੋਲ ਘਰ ਦੀ ਪਾਲਕ ਸੀ ਇੰਨੀ।
ਪਾਲਕ ਦੇ ਵਿੱਚ ਨਾ ਆਪਾਂ ਹਲਕੀ ਜਿਹੀ ਚੀਨੀ ਪਾਈ ਸੀ, ਹਲਕੀ ਜਿਹੀ। ਪਾਲਕ ਆਪਣੀ ਹੋ ਗਈ ਤਿਆਰ। ਦੇਖੋ, ਜਦੋਂ ਪਾਲਕ ਤਿਆਰ ਹੋ ਜਾਂਦੀ ਨਾ, ਇਹਦਾ ਪਤਾ ਲੱਗ ਜਾਂਦਾ। ਤੇ ਆਹ ਆਪਾਂ ਕੱਟ ਲਿਆ ਪਨੀਰ, ਪਨੀਰ ਕੱਟ ਦੀ ਕਟਿੰਗ ਕਰ ਲਈ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਈਏ ਪਨੀਰ। ਬਸ ਦੋ ਕੁ ਮਿੰਟ ਆਪਾਂ ਇਹਨੂੰ ਰਿੱਝਣ ਦੇਣਾ, ਦੋ ਕੁ ਮਿੰਟ। ਆਹ ਦੇਖੋ ਆਪਣੀ ਸਬਜ਼ੀ ਦੀ ਲੁੱਕ, ਤੇ ਬਹੁਤ ਹੀ ਜ਼ਿਆਦਾ ਪਾਲਕ ਪਨੀਰ ਦੀ ਸਬਜ਼ੀ ਟੇਸਟੀ ਬਣੀ ਹੈ, ਤਾਂ ਹੀ ਬੱਚੇ ਕਹਿ ਰਹੇ ਸੀ ਤੇ ਇਹ ਬਹੁਤ ਜ਼ਿਆਦਾ ਵਧੀਆ ਬਣੀ ਹੈ। ਤੁਸੀਂ ਦੱਸੋ ਤੁਹਾਨੂੰ ਇਹ ਲੁੱਕ ਕਿਵੇਂ ਦੀ ਲੱਗੀ ਪਾਲਕ ਪਨੀਰ ਦੀ ਸਬਜ਼ੀ, ਤੇ ਤੁਹਾਨੂੰ ਇਹ ਲੁੱਕ ਕਿਵੇਂ ਦੀ ਲੱਗੀ? ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।